ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਿਲਾਵਲ ਰਾਗ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ 824 ਤੇ ਸੁਭਾਏਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਿਨਾਮ ਸ੍ਰੀ ਵਾਹਿਗੁਰੂ। ਬਿਲਾਵਲ ਮਹੱਲਾ ਪੰਜਵਾਂ। ਸਦਾ ਸਦਾ ਜਪੀਐ ਪ੍ਰਭ ਨਾਮ, ਜਰਾ ਮਰਾ ਕਛ ਦੂਖ ਨਾ ਵਿਆਪੈ, ਆਗੈ ਦਰਗਹਿ ਪੂਰਨ ਕਾਮ। ਰਹਾਉ। ਪਵਿੱਤਰ ਬਚਨਾਂ ਦੇ ਰਾਹੀਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਹੇ ਪ੍ਰਭੂ ਸਾਡੇ ਉੱਤੇ ਕਿਰਪਾ ਕਰ, ਅਸੀਂ ਸਦਾ ਹੀ ਤੇਰਾ ਨਾਮ ਜਪਦੇ ਰਹੀਏ। ਹੇ ਭਾਈ, ਸਦਾ ਹੀ ਉਸ ਪ੍ਰਭੂ ਦਾ ਨਾਮ ਜਪਣਾ ਚਾਹੀਦਾ, ਭਾਵ ਉਸ ਨੂੰ ਭੁਲਾਉਣਾ ਨਹੀਂ ਚਾਹੀਦਾ। ਉਹਦਾ ਨਾਮ ਜਪਣ ਦਾ ਮਤਲਬ ਕੀ ਹੈ ਕਿ ਉਹਨੂੰ ਭੁਲਾਉਣਾ ਨਹੀਂ ਚਾਹੀਦਾ, ਉਹਦੀ ਯਾਦ ਵਿੱਚ ਜੁੜੇ ਰਹਿਣਾ ਚਾਹੀਦਾ। ਉਹਦਾ ਨਾਮ ਜਪਣਾ ਕੀ ਹੈ? ਕੰਮਕਾਰ ਕਰਦੇ ਹੋਏ, ਨੌਕਰੀ ਕਰਦੇ ਹੋਏ, ਖੇਤੀਬਾੜੀ ਕਰਦੇ ਹੋਏ, ਦੁਕਾਨਦਾਰੀ ਕਰਦੇ ਹੋਏ ਉਹਨੂੰ ਚੇਤੇ ਰੱਖਣਾ, ਉਹ ਭੁੱਲੇ ਨਾ। ਇੱਦਾਂ ਸਦਾ ਹੀ ਉਸ ਪ੍ਰਭੂ ਦਾ ਨਾਮ ਜਪਣਾ ਚਾਹੀਦਾ ਹੈ। ਭਾਵ ਇਹ ਅਵਸਥਾ ਬਣਾਉਣੀ ਚਾਹੀਦੀ ਹੈ। ਜਿਉਂ-ਜਿਉਂ ਮਨੁੱਖ ਗੁਰੂ ਦੀ ਰੋਜ਼ ਸੰਗਤ ਕਰਦਾ, ਗੁਰੂ ਦੀ ਬਾਣੀ ਨਾਲ ਜੁੜਦਾ, ਉਹਦੀ ਇਹ ਅਵਸਥਾ ਬਣ ਜਾਂਦੀ ਹੈ। ਹਰ ਗੱਲ ਦੇ ਵਿੱਚ ਵਾਹਿਗੁਰੂ ਕਹਿਣਾ, ਹਰ ਗੱਲ ਦੇ ਵਿੱਚ ਉਸ ਪ੍ਰਭੂ ਨੂੰ ਪਛਾਣਨਾ, ਪ੍ਰਭੂ ਦੀ ਯਾਦ ਵਿੱਚ ਜੁੜੇ ਰਹਿਣਾ ਕਿ ਵਾਹਿਗੁਰੂ ਦੀ ਕਿਰਪਾ, ਪ੍ਰਭੂ ਦੀ ਕਿਰਪਾ। ਉਹਦੇ ਅੰਦਰ ਕਦੇ ਵੀ ਹੰਕਾਰ ਨਹੀਂ ਆਉਂਦਾ। ਇਹ ਹੈ ਸਦਾ ਸਦਾ ਨਾਮ ਜਪਣਾ, ਉਸ ਪ੍ਰਭੂ ਨੂੰ ਯਾਦ ਕਰਨਾ, ਉਹਦੀ ਯਾਦ ਵਿੱਚ ਜੁੜੇ ਰਹਿਣਾ, ਇੱਦਾਂ ਦਾ ਸੁਭਾਅ ਬਣਾਉਣਾ, ਇੱਦਾਂ ਦੀ ਅਵਸਥਾ ਬਣਾਉਣੀ ਆ। ਕਿਉਂਕਿ ਸਦਾ ਸਦਾ ਜੇ ਅਸੀਂ ਕਹੀਏ ਵਾਹਿਗੁਰੂ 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 ਕਹਿਣਾ, ਇੱਦਾਂ ਆਪਾਂ ਸੁੱਤੇ ਪਤਾ ਨਹੀਂ ਕਹਿ ਸਕਦੇ, ਕੰਮ ਕਾਰ ਵੀ ਕਰਨੇ, ਹੋਰ ਗੱਲਾਂ ਵੀ ਕਰਨੀਆਂ। ਵਾਹਿਗੁਰੂ ਨੂੰ ਯਾਦ ਰੱਖਣਾ, ਰੱਬ ਨੂੰ ਪਛਾਣਨਾ, ਇੱਦਾਂ ਉਸ ਪ੍ਰਭੂ ਦੀ ਯਾਦ ਵਿੱਚ ਜੁੜੇ ਰਹਿਣਾ ਕਿ ਮੈਂ ਜੋ ਜੋ ਖਾ ਰਿਹਾ ਉਹਦਾ ਦਿੱਤਾ ਖਾ ਰਿਹਾ, ਖਾਂਦੇ ਹੋਏ ਵੀ ਉਹਨੂੰ ਯਾਦ ਰੱਖਣਾ।
ਪਹਿਨਣ ਲੱਗੇ ਵੀ ਯਾਦ ਕਰ ਰੱਖਣਾ ਕਿ ਮੈਂ ਆਹ ਜੋ ਪਹਿਨ ਰਿਹਾ ਕੱਪੜਾ, ਉਹਦਾ ਦਿੱਤਾ ਹੋਇਆ ਪਹਿਨ ਰਿਹਾ। ਆਹ ਜਿਹੜੀ ਮੈਂ ਕੋਠੀ 'ਚ ਰਹਿ ਰਿਹਾ, ਇਹ ਉਹਦੀ ਦਿੱਤੀ ਹੋਈ ਹੈ। ਆਹ ਜਿਹੜਾ ਪਰਿਵਾਰ ਮੈਨੂੰ ਮਿਲਿਆ, ਇਹ ਪ੍ਰਭੂ ਨੇ ਦਿੱਤਾ, ਰੱਬ ਨੇ ਦਿੱਤਾ। ਇੱਦਾਂ ਯਾਦ ਰੱਖਣਾ ਉਸਨੂੰ। ਫਿਰ ਉਸ ਮਨੁੱਖ ਦੇ ਅੰਦਰ ਕਦੇ ਵੀ ਹੰਕਾਰ ਨਹੀਂ ਆਉਂਦਾ ਕਿ ਮੈਂ ਕੁਝ ਕਰ ਰਿਹਾ, ਮੈਂ ਕੁਝ ਕੀਤਾ ਹੈ, ਮੈਂ ਕੁਝ ਕਰਾਂਗਾ। ਫਿਰ ਉਸ ਨੂੰ ਸਮਝ ਆਉਂਦੀ ਹੈ, ਮੈਂ ਕੁਝ ਨਹੀਂ ਕੀਤਾ, ਮੇਰੇ ਤੋਂ ਰੱਬ ਨੇ ਕਰਾਇਆ। ਮੈਂ ਕੁਝ ਨਹੀਂ ਕਰਨਾ, ਮੇਰੇ ਕੋਲੋਂ ਜੋ ਕਰਾਉਣਾ ਪ੍ਰਭੂ ਨੇ ਕਰਾਉਣਾ। ਫਿਰ ਉਹਦੀ ਇੱਦਾਂ ਦੀ ਅਵਸਥਾ ਬਣਦੀ। ਨਾਮ ਜਪਣ ਦੀ ਇਹ ਹੈ ਅਵਸਥਾ, ਹਰ ਵਕਤ ਉਹਦੇ ਰੰਗ ਵਿੱਚ। ਕਹਿੰਦੇ ਇਸ ਤਰੀਕੇ ਦੇ ਨਾਲ ਉਸ ਪ੍ਰਭੂ ਦਾ ਨਾਮ ਜਪੋ। ਇਹ ਅਵਸਥਾ ਬਣਦੀ ਗੁਰੂ ਦੀ ਸੰਗਤ ਵਿੱਚ ਆ ਕੇ। ਹਰ ਵਕਤ ਫਿਰ ਰੱਬ ਯਾਦ ਰਹਿੰਦਾ। ਸਦਾ ਸਦਾ ਜਪੀਐ ਪ੍ਰਭ ਨਾਮ। ਜੇ ਇੱਦਾਂ ਦੀ ਅਵਸਥਾ ਬਣ ਗਈ, ਕਹਿੰਦੇ ਫਿਰ ਜਰਾ ਮਰਾ ਕਛ ਦੁੱਖ ਨਾ ਵਿਆਪੈ, ਆਗੈ ਦਰਗਹਿ ਪੂਰਨ ਕਾਮ। ਉਸ ਮਨੁੱਖ ਉੱਤੇ ਫਿਰ ਨਾ ਬੁਢੇਪਾ ਜ਼ੋਰ ਪਾ ਸਕਦਾ, ਨਾ ਮੌਤ ਜ਼ੋਰ ਪਾ ਸਕਦੀ ਹੈ। ਉਹਨੂੰ ਮੌਤ ਦੀ ਵੀ ਕੋਈ ਪਰਵਾਹ ਨਹੀਂ। ਉਹਦੇ ਉੱਤੇ ਬੁਢੇਪਾ, ਦੇਖੋ ਬੁਢੇਪਾ ਤਾਂ ਹੁਣ ਸਾਰਿਆਂ ਦੇ ਉੱਤੇ ਆਉਣਾ। ਬੁਢੇਪੇ ਦਾ ਮਤਲਬ ਹੈ ਉਹਦੀ ਆਤਮਾ ਕਮਜ਼ੋਰ ਨਹੀਂ ਹੁੰਦੀ, ਆਤਮਿਕ ਬਲ ਆ ਮਤਲਬ ਹੈ। ਹੁਣ ਆਪਣੇ ਉੱਤੇ ਕੋਈ ਮੁਸੀਬਤ ਆ ਜਾਵੇ, ਕੋਈ ਬੰਦਾ ਬਿਮਾਰ ਹੋ ਜਾਵੇ, ਬੰਦਾ ਘਬਰਾ ਜਾਂਦਾ ਹੈ, ਮਨੋਂ ਡੋਲ ਗਿਆ, ਘਬਰਾ ਗਿਆ, ਵੀ ਲੈ ਵੀ ਮੌਤ ਨੇ ਪਕੜ ਲਿਆ ਮੈਨੂੰ, ਕਿਉਂਕਿ ਆਤਮਾ ਕਮਜ਼ੋਰ ਹੈ। ਜਦੋਂ ਮਨੁੱਖ ਪ੍ਰਭੂ ਦੇ ਚਰਨਾਂ ਨਾਲ ਜੁੜਿਆ ਹੋਇਆ, ਨਾਮ ਜਪਣ ਲੱਗ ਗਿਆ, ਉਹਦੀ ਨਾਮ ਜਪਣ ਵਾਲੀ ਅਵਸਥਾ ਬਣ ਗਈ ਨਾ, ਉਹ ਫਿਰ ਡੋਲਦਾ ਨਹੀਂ। ਉਸ ਨੂੰ ਪਤਾ ਹੈ ਕਿ ਮੌਤ ਤਾਂ ਆਉਣੀ ਓ ਆਉਣੀ ਹੈ। ਉਹਦੀ ਆਤਮਾ ਪੂਰੀ ਮਜ਼ਬੂਤ ਹੁੰਦੀ ਹੈ, ਅਡੋਲ ਹੁੰਦੀ ਹੈ, ਉਹ ਮੌਤ ਤੋਂ ਵੀ ਨਹੀਂ ਡਰਦਾ। ਸਰੀਰ ਉੱਤੇ ਤਾਂ ਬੁਢੇਪਾ ਆ ਜਾਏਗਾ, ਪਰ ਆਤਮਾ ਉੱਤੇ ਬੁਢੇਪਾ ਨਹੀਂ ਆਏਗਾ। ਉਹਦੀ ਆਤਮਾ ਆਤਮਿਕ ਤੌਰ 'ਤੇ ਕਮਜ਼ੋਰ ਨਹੀਂ ਹੁੰਦਾ। ਆਹ ਮਤਲਬ ਹੈ, ਜਿਹੜੇ ਆਤਮਿਕ ਤੌਰ 'ਤੇ ਕਮਜ਼ੋਰ ਹਨ, ਉਹ ਮੌਤ ਤੇ ਘਬਰਾ ਜਾਂਦੇ।
ਕਹਿੰਦੇ ਜਰਾ ਮਰਾ, ਨਾ ਬੁਢੇਪਾ, ਉਹਦੀ ਆਤਮਾ ਦੇ ਉੱਤੇ ਬੁਢੇਪਾ ਨਹੀਂ ਆਉਂਦਾ, ਉਹਦੀ ਆਤਮਾ ਕਦੇ ਕਮਜ਼ੋਰ ਨਹੀਂ ਹੁੰਦੀ, ਉਸ ਨੂੰ ਮੌਤ ਦਾ ਵੀ ਕੋਈ ਖੌਫ ਨਹੀਂ ਹੁੰਦਾ। ਜਰਾ ਮਰਾ ਕਛ ਦੂਖ ਨਾ ਵਿਆਪੈ, ਆਗੇ ਦਰਗਹਿ ਪੂਰਨ ਕਾਮ। ਅੱਗੇ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਵੀ ਉਸ ਨੂੰ ਸਫਲਤਾ ਹੀ ਮਿਲਦੀ ਉਸ ਮਨੁੱਖ ਨੂੰ ਜਿਸ ਦੀ ਇਹ ਅਵਸਥਾ ਬਣ ਗਈ। ਨਾਮ ਜਪਣ ਵਾਲੀ ਅਵਸਥਾ ਬਣਾਉਣੀ ਪੈਂਦੀ ਹੈ। ਇੱਕ ਤਾਂ ਆਪਾਂ ਵੈਸੇ ਤਾਂ ਸਾਰੇ ਨਾਮ ਜਪਦੇ ਹਾਂ, ਪੰਜ ਸਵੇਰ ਤਾਂ ਸਾਰੇ ਨਾਮ ਜਪਦੇ ਨਾ, ਇਹ ਤਾਂ ਜਪਦੇ ਆ ਨਾ, ਅਵਸਥਾ ਤਾਂ ਕੋਈ ਨਹੀਂ ਨਾ ਬਣੀ। ਨਾਮ ਜਪਣਾ, ਨਾਮ ਤਾਂ ਸਾਰੇ ਜਪਦੇ, ਪਾਠ ਸਾਰੇ ਕਰਦੇ ਹੋਣਗੇ, ਨਿਤਨੇਮ ਕਰਦੇ, ਬਾਣੀ ਵੀ ਪੜ੍ਹਦੇ, ਪਰ ਇੱਕ ਨਾਮ ਜਪਣ ਵਾਲੀ ਅਵਸਥਾ ਬਣਾਉਣੀ ਆ, ਰੱਬ ਵਿਸਰੀ ਨਾ। ਜਿਹੜੇ ਸੰਤ ਮਹਾਂਪੁਰਸ਼, ਉਹਨਾਂ ਦੀ ਇਹ ਅਵਸਥਾ ਹੁੰਦੀ, ਪ੍ਰਭੂ ਵਿਸਰਦਾ ਹੀ ਨਹੀਂ ਉਹਨਾਂ ਨੂੰ, ਹਰ ਕੰਮ ਦੇ ਵਿੱਚ ਪ੍ਰਭੂ ਰੱਬ। ਉਸ ਅਵਸਥਾ ਦੀ ਗੱਲ ਕਰਦੇ ਹਾਂ ਮਹਾਰਾਜ। ਫਿਰ ਉਹਨਾਂ ਨੂੰ ਉਸ ਪ੍ਰਭੂ ਦੀ ਦਰਗਾਹ ਵਿੱਚ ਵੀ ਸਫਲਤਾ ਹੀ ਮਿਲਦੀ ਹੈ। ਭਾਵ ਰੇ ਰੇ ਦਰਗਹਿ ਕਹੇ ਨਾ ਕੋ ਆਓ ਬੈਠ ਆਦਰ ਸੁਭ ਦੇ। ਉਹਨਾਂ ਨੂੰ ਪ੍ਰਭੂ ਦੀ ਦਰਗਾਹ ਵਿੱਚ ਵੀ ਫਿਰ ਇੱਜ਼ਤ ਮਿਲਦੀ ਹੈ, ਧੱਕੇ ਨਹੀਂ ਵੱਜਦੇ। ਉਹਨਾਂ ਵਾਹਿਗੁਰੂ ਦੀ ਦਰਗਾਹ ਵਿੱਚ ਧੱਕੇ ਨਹੀਂ ਵੱਜਦੇ, ਸਤਿਕਾਰ ਮਿਲਦਾ। ਰਹਾਉ। ਅੱਗੇ ਆਪ ਤਿਆਗ ਪਰੀਐ ਨਿਤ ਸਰਨੀ, ਗੁਰ ਤੇ ਪਾਈਐ ਇਹ ਨਿਧਾਨ। ਹੇ ਭਾਈ, ਗੁਰੂ ਕੋਲੋਂ ਇਹ ਖਜ਼ਾਨਾ ਪ੍ਰਾਪਤ ਕਰਨਾ ਚਾਹੀਦਾ ਨਾਮ ਦਾ। ਇਹ ਅਵਸਥਾ ਬਣਾਉਣੀ ਚਾਹੀਦੀ ਹੈ ਗੁਰੂ ਦੇ ਨਾਲ ਜੁੜ ਕੇ, ਇਹ ਅਵਸਥਾ ਬਣਾਉਣੀ ਹੈ। ਕਿਵੇਂ? ਗੁਰੂ ਦੀ ਸ਼ਰਨ ਵਿੱਚ ਪੈ ਕੇ ਆਪਾ ਭਾਵ ਤਿਆਗਣਾ ਪੈਂਦਾ। ਆਪ ਤਿਆਗ ਪਰੀਏ ਨਿਤ ਸਰਨੀ, ਨਿਤ ਗੁਰੂ ਦੀ ਸ਼ਰਨ ਵਿੱਚ ਪਏ ਰਹਿਣਾ ਚਾਹੀਦਾ। ਫਿਰ ਮਨੁੱਖ ਆਪਾ ਭਾਵ ਤਿਆਗ ਦਿੰਦਾ ਕਿ ਮੈਂ ਕੁਝ ਵੀ ਨਹੀਂ ਹਾਂ, ਉਹਦੇ ਅੰਦਰ ਹੰਕਾਰ ਨਹੀਂ ਆਉਂਦਾ। ਆਪ ਤਿਆਗ ਪਰੀਐ ਨਿਤ ਸਰਨੀ, ਗੁਰ ਤੇ ਪਾਈਐ ਇਹ ਨਿਧਾਨ। ਇਹ ਖਜ਼ਾਨਾ ਗੁਰੂ ਕੋਲੋਂ ਪ੍ਰਾਪਤ ਹੋਣਾ, ਭਾਵ ਗੁਰੂ ਨੇ ਐਸੀ ਅਵਸਥਾ ਬਣਾਉਣੀ ਸਾਡੀ। ਜਦੋਂ ਐਸੀ ਅਵਸਥਾ ਬਣ ਗਈ ਤਾਂ ਜਨਮ ਮਰਨ ਕੀ ਕੱਟੀਐ ਫਾਸੀ, ਸਾਚੀ ਦਰਗਹਿ ਕਾ ਨੀਸਾਨ। ਜੰਮਣ ਮਰਨ ਦੀ ਫਾਹੀ ਵੀ ਕੱਟੀ ਜਾਂਦੀ ਹੈ। ਜੰਮਣ ਮਰਨ ਦੀ ਫਾਹੀ ਸਾਡੇ ਗਲ 'ਚ ਪਈ ਹੋਈ ਹੈ।
ਪਤਾ ਨਹੀਂ ਕਿਤਨੀ ਕੁ ਵਾਰੀ ਜੰਮੇ, ਕਿਤਨੀ ਕੁ ਵਾਰੀ ਮਰੇ, ਅਜੇ ਕਿੰਨੀ ਕੁ ਵਾਰੀ ਜੰਮਣਾ, ਕਿਤਨੀ ਕੁ ਵਾਰੀ ਮਰਨਾ। ਇਹ ਸਿਲਸਿਲਾ ਚੱਲਦਾ ਹੀ ਰਹਿਣਾ ਜਿੰਨਾ ਚਿਰ ਇਹ ਅਵਸਥਾ ਅਸੀਂ ਪ੍ਰਾਪਤ ਨਹੀਂ ਕਰ ਲੈਂਦੇ। ਨਾਮ ਜਪਣ ਵਾਲੇ ਪ੍ਰਭੂ ਨੂੰ ਹਿਰਦੇ ਵਿੱਚ ਵਸਾ ਨਹੀਂ ਲੈਂਦੇ, ਜਿੰਨਾ ਚਿਰ ਸਾਨੂੰ ਪ੍ਰਭੂ ਆਪਣਾ ਲੱਗਣ ਨਹੀਂ ਲੱਗਿਆ ਕਿ ਪ੍ਰਭੂ ਹੀ ਸਾਡਾ ਆਪਣਾ। ਸਾਨੂੰ ਸਭ ਕੁਝ ਆਪਣਾ ਲੱਗ ਰਿਹਾ, ਨਾਲੇ ਛੱਡ ਛੱਡ ਕੇ ਜਾ ਰਹੇ, ਫਿਰ ਵੀ ਸਾਨੂੰ ਅਕਲ ਨਹੀਂ ਆਉਂਦੀ। ਸਭ ਛੱਡ ਛੱਡ ਕੇ ਜਾ ਰਹੇ, ਅਸੀਂ ਵੀ ਚਲੇ ਜਾਣਾ। ਜਿਹੜੀਆਂ ਚੀਜ਼ਾਂ ਛੱਡ ਛੱਡ ਕੇ ਜਾ ਰਹੇ, ਉਹਨਾਂ ਨੂੰ ਅਸੀਂ ਕਹਿ ਰਹੇ ਸਾਡੀਆਂ। ਜਿਨ੍ਹਾਂ ਨੂੰ ਅਸੀਂ ਛੱਡ ਛੱਡ ਕੇ ਜਾ ਰਹੇ, ਉਹੀ ਸਾਨੂੰ ਆਪਣੇ ਲੱਗ ਰਹੇ। ਜੋ ਸਾਡਾ ਆਪਣਾ, ਉਸ ਨੂੰ ਅਸੀਂ ਬੇਗਾਨਾ ਸਮਝੀ ਬੈਠੇ। ਸਤਿਗੁਰੂ ਜੀ ਕਹਿੰਦੇ ਹਨ, ਇਹ ਹੈ ਜੰਮਣ ਮਰਨ ਦੀ ਫਾਹੀ। ਜਨਮ ਮਰਨ ਦੀ ਕੱਟੀਐ ਫਾਂਸੀ। ਜਦੋਂ ਮਨੁੱਖ ਪ੍ਰਭੂ ਦੀ ਬੰਦਗੀ ਪ੍ਰਾਪਤ ਕਰ ਲੈਂਦਾ, ਨਾਮ ਪ੍ਰਾਪਤ ਕਰ ਲੈਂਦਾ, ਉਹਦੀ ਜੰਮਣ ਮਰਨ ਦੀ ਫਾਹੀ ਕੱਟੀ ਜਾਂਦੀ ਹੈ। ਸਾਚੀ ਦਰਗਹਿ ਕਾ ਨਿਸ਼ਾਨ, ਸੱਚੀ ਦਰਗਾਹ ਦੇ ਵਿੱਚ ਜਾਣ ਦੀ ਉਸ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਨਿਸ਼ਾਨ ਪਰਵਾਨਾ ਮਿਲ ਜਾਂਦਾ ਹੈ, ਪਛਾਣ ਪੱਤਰ ਮਿਲ ਜਾਂਦਾ ਹੈ। ਜਿਵੇਂ ਆਪਾਂ ਨੇ ਕਿਤੇ ਜਾਣਾ, ਫੋਰਨ ਕੰਟਰੀ ਜਾਣਾ, ਪਹਿਲਾਂ ਪਾਸਪੋਰਟ ਕੋਲ ਚਾਹੀਦਾ ਸਾਡੇ, ਪਾਸਪੋਰਟ ਬਿਨਾਂ ਜਾ ਨਹੀਂ ਸਕਦਾ ਬੰਦਾ। ਇੱਥੇ ਵੀ ਲੈ ਲਓ, ਕੋਈ ਵੀ ਕਿੰਨੇ ਕੰਮਾਂ ਦੇ ਵਿੱਚ ਪਹਿਲਾਂ ਆਧਾਰ ਕਾਰਡ ਮੰਗਦਾ ਅਗਲਾ, ਲਿਆਓ ਜੀ ਆਧਾਰ ਕਾਰਡ, ਵੋਟਰ ਕਾਰਡ ਦਿਓ ਜੀ, ਪਛਾਣ ਪੱਤਰ। ਇਹ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਜਾਣ ਲਈ ਵੀ ਆਹ ਪਛਾਣ ਪੱਤਰ ਹੈ, ਪ੍ਰਭੂ ਦਾ ਨਾਮ। ਜੇ ਤੇਰੇ ਕੋਲ ਹੋਏਗਾ ਤਾਂ ਵਾਹਿਗੁਰੂ ਦੀ ਦਰਗਾਹ ਵਿੱਚ ਤੇਰਾ ਦਾਖਲਾ ਹੋ ਜਾਏਗਾ, ਨਹੀਂ ਚੱਲ ਫਿਰ ਬਾਹਰ, ਫਿਰ ਦੁਨੀਆ ਵਿੱਚ ਜੰਮਣਾ ਮਰਨਾ ਤੇਰਾ ਚੱਲਦਾ ਰਹਿਣਾ। ਸਾਚੀ ਦਰਗਾਹ ਕਾ ਨਿਸ਼ਾਨ, ਸਾਚੀ ਦਰਗਾਹ ਵਿੱਚ ਜਾਣ ਦੀ ਮਨਜ਼ੂਰੀ ਹੈ। ਜਿਵੇਂ ਜਹਾਜ਼ ਨਹੀਂ ਚੜ੍ਹ ਸਕਦੇ ਅਸੀਂ ਜੇ ਸਾਡੇ ਕੋਲ ਪਾਸਪੋਰਟ ਨਹੀਂ ਹੈ। ਪਛਾਣ ਪੱਤਰ ਪਹਿਲਾਂ ਮੰਗਦਾ ਅਗਲਾ, ਤੂੰ ਕੌਣ ਹੈ, ਕਿੱਥੇ ਜਾਣਾ ਤੈਂ। ਇਸ ਕਰਕੇ ਜਿਨ੍ਹਾਂ ਨੇ ਗੁਰੂ ਕੋਲੋਂ ਇਹ ਪਛਾਣ ਪੱਤਰ ਪ੍ਰਾਪਤ ਕੀਤਾ, ਉਹਨਾਂ ਨੂੰ ਹੀ ਅੱਗੇ ਥਾਂ ਮਿਲਣੀ ਹੈ ਰੱਬ ਦੀ ਦਰਗਾਹ ਵਿੱਚ। ਆਪਾਂ ਕਹਿੰਦੇ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਪਛਾਣ ਪੱਤਰ ਤਾਂ ਹੈ ਨਹੀਂ ਉਹਦੇ ਕੋਲ, ਕੋਈ ਸਿਫਾਰਸ਼ ਨਹੀਂ ਚੱਲਣੀ, ਫਿਰ ਅਸੀਂ ਜਿੰਨੇ ਮਰਜ਼ੀ ਅਰਦਾਸਾਂ ਕਰੀ ਜਾਈਏ।
ਅਰਦਾਸਾਂ ਕਰਦੇ ਨਾ ਆਪਾਂ, ਕਰਾਉਂਦੇ ਵੀ ਹਾਂ। ਕਿਸੇ ਦੀ ਕੁਝ ਨਹੀਂ ਮੰਨੀ ਜਾਣੀ। ਉੱਥੇ ਤਾਂ ਉਹਦੇ ਕੋਲ ਹੋਣਾ ਚਾਹੀਦਾ ਪਛਾਣ ਪੱਤਰ। ਉਹ ਪਛਾਣ ਪੱਤਰ ਗੁਰੂ ਕੋਲੋਂ ਪ੍ਰਾਪਤ ਕਰਨਾ ਸੀ, ਉਹ ਸਾਡੇ ਕੋਲ ਹੈ ਨਹੀਂ। ਪਏ ਅਰਦਾਸਾਂ ਕਰਾਈ ਜਾਓ, ਆਏ ਸਾਲ ਬਰਸੀਆਂ ਮਨਾਈ ਜਾਓ, ਕੁਝ ਨਹੀਂ ਬਣਨਾ ਹੈ। ਸਾਚੀ ਦਰਗਹਿ ਕਾ ਨਿਸ਼ਾਨ ਵਾਹਿਗੁਰੂ ਦਾ ਨਾਮ ਹੈ। ਨਾਮ ਜਪਣ ਵਾਲੀ ਅਵਸਥਾ ਪ੍ਰਾਪਤ ਕਰਨੀ ਹੈ। ਹਿਰਦੇ ਵਿੱਚ ਪ੍ਰਭੂ ਦਾ ਨਾਮ ਪੱਕਾ ਕਰਨਾ, ਤਾਂ ਅੱਗੇ ਢੋਈ ਮਿਲਣੀ ਹੈ। ਸਾਚੀ ਦਰਗਹਿ ਕਾ ਨੀਸਾਨ, ਕਹਿੰਦੇ ਜੋ ਤੁਮ ਕਰੋ ਸੋਈ ਭਲ ਮਾਨੂ, ਮਨ ਤੇ ਛੂਟੈ ਸਗਲ ਗੁਮਾਨ। ਹੇ ਪ੍ਰਭੂ, ਮੇਰੇ ਉੱਤੇ ਕਿਰਪਾ ਕਰ, ਮੈਨੂੰ ਤੇਰੇ ਨਾਮ ਦੀ ਦਾਤ ਮਿਲੇ, ਕਿਉਂਕਿ ਜਿਸ ਨੂੰ ਤੂੰ ਨਾਮ ਦੀ ਦਾਤ ਬਖਸ਼ ਦਿੰਦਾ, ਜਿਸ ਦੀ ਇਹ ਅਵਸਥਾ ਬਣ ਜਾਂਦੀ ਹੈ ਨਾਮ ਜਪਣ ਵਾਲੀ, ਉਸ ਨੂੰ ਤੇਰਾ ਕੀਤਾ ਹੋਇਆ ਹਰ ਕੰਮ ਚੰਗਾ ਲੱਗਣ ਲੱਗ ਜਾਂਦਾ ਹੈ। ਹਰ ਕੰਮ ਚੰਗਾ ਲੱਗਣ ਲੱਗ ਜਾਂਦਾ ਹੈ ਕਿ ਜੋ ਤੂੰ ਕਰ ਰਿਹਾ ਠੀਕ ਕਰ ਰਿਹਾ, ਉਹ ਘਬਰਾਉਂਦਾ ਨਹੀਂ। ਹੁਣ ਆਪਾਂ ਦੇਖੋ, ਕੱਲ੍ਹ ਪਰਸੋਂ ਹਵਾ ਚੱਲੀ, ਕੱਲ੍ਹ ਆਪਾਂ ਘਬਰਾ ਜਾਂਦੇ ਹਾਂ। ਘਬਰਾ ਗਏ ਨਾ ਵੀ ਲੈ ਜੀ, ਹੁਣ ਜਿਨ੍ਹਾਂ ਦੀ ਫਸਲ ਬਾਹਰ ਪਈ ਸਾਰਿਆਂ ਦਾ ਧਿਆਨ ਉੱਪਰ ਆ, ਕਿਤੇ ਬੱਦਲ ਨਾ ਆ ਜਾਵੇ, ਕਿਤੇ ਹਵਾ ਨਾ ਆ ਜਾਵੇ, ਕਿਤੇ ਹਨੇਰੀ ਨਾ ਆ ਜਾਵੇ। ਉਹਨੇ ਜੋ ਕੁਝ ਕਰਨਾ ਕਰਨਾ ਹੀ ਕਰਨਾ, ਜੋ ਕੁਝ ਉਹਨੇ ਦੇਣਾ ਤੁਹਾਨੂੰ ਦਿੱਤਾ ਪਿਆ, ਤੁਹਾਡੇ ਘਰ ਪਹੁੰਚ ਜਾਣਾ, ਉਹਨੇ ਦਿੱਤਾ ਹੋਇਆ। ਜੇ ਨਹੀਂ ਦੇਣਾ ਤਾਂ ਭਾਵੇਂ ਹਵਾ ਵੀ ਨਾ ਚੱਲੇ, ਕੁਝ ਵੀ ਨਾ ਹੋਵੇ, ਫਿਰ ਵੀ ਤੁਹਾਡੇ ਘਰ ਇੱਕ ਦਾਣਾ ਤੱਕ ਨਹੀਂ ਪਹੁੰਚੂਗਾ। ਉਹਦੇ ਹੱਥ ਵਿੱਚ ਹੈ। ਉਹਨੇ ਜੋ ਕੁਝ ਤੁਹਾਨੂੰ ਦੇਣਾ, ਜੋ ਕੁਝ ਉਹਨੇ ਤੁਹਾਨੂੰ ਦੇਣਾ ਦਿੱਤਾ ਪਿਆ। ਪਰ ਜਦੋਂ ਇਹ ਅਵਸਥਾ ਬਣਦੀ ਹੈ ਨਾ, ਫਿਰ ਉਸ ਪ੍ਰਭੂ ਦਾ ਕੀਤਾ ਹੋਇਆ ਸਭ ਕੁਝ ਚੰਗਾ ਲੱਗਣ ਲੱਗ ਜਾਂਦਾ। ਪ੍ਰਭੂ ਤੇਰੇ ਕੋਲੋਂ ਗਲਤ ਕੰਮ ਨਹੀਂ ਹੋ ਰਿਹਾ। ਹਵਾ ਕੌਣ ਚਲਾ ਰਿਹਾ? ਤੁਸੀਂ ਚਲਾ ਰਹੇ ਕਿ ਮੈਂ ਚਲਾ ਰਿਹਾ? ਉਹੀ ਚਲਾ ਰਿਹਾ ਜਿਸ ਨੇ ਸਾਨੂੰ ਪੈਦਾ ਕੀਤਾ, ਜਿਹੜਾ ਸਾਨੂੰ ਰਿਜ਼ਕ ਦੇ ਰਿਹਾ, ਜਿਹੜਾ ਸਾਨੂੰ ਪਾਲ ਰਿਹਾ, ਉਹਦੀ ਉਹ ਹਵਾ ਹੈ। ਉਸੇ ਨੇ ਮੀਂਹ ਪਾਉਣਾ, ਉਹੀ ਬੱਦਲਾਂ ਨੂੰ ਭੇਜਦਾ, ਉਹੀ ਬੱਦਲਾਂ ਨੂੰ ਪਰੇ ਕਰ ਦਿੰਦਾ, ਉਹੀ ਹੜ੍ਹ ਲਿਆਉਣ ਵਾਲਾ, ਉਹੀ ਸੋਕਾ ਲਿਆਉਣ ਵਾਲਾ, ਸਭ ਕੁਝ ਉਹਦੇ ਹੱਥ ਵਿੱਚ ਹੈ।
ਫਿਰ ਉਹਦਾ ਕੀਤਾ ਹੋਇਆ ਹਰ ਕੰਮ ਚੰਗਾ ਲੱਗਣ ਲੱਗ ਜਾਂਦਾ, ਜਦੋਂ ਮਨੁੱਖ ਦੇ ਕੋਲ ਨਾਮ ਦੀ ਦਾਤ ਆ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਹਨ, ਕਹਿੰਦੇ, ਜੋ ਤੁਮ ਕਰੋ ਸੋਈ ਭਲ ਮਾਨੋ, ਮਨ ਤੇ ਛੂਟੈ ਸਗਲ ਗੁਮਾਨ। ਉਸ ਦੇ ਮਨ ਤੇ ਸਭ ਤਰ੍ਹਾਂ ਦਾ ਹੰਕਾਰ ਖਤਮ ਹੋ ਜਾਂਦਾ। ਕਹੋ ਨਾਨਕ ਤਾ ਕੀ ਸਰਣਾਈ, ਜਾ ਕਾ ਕੀਆ ਸਗਲ ਜਹਾਨ। ਸਤਿਗੁਰੂ ਜੀ ਕਹਿੰਦੇ ਹਨ, ਹੇ ਭਾਈ, ਉਸ ਪ੍ਰਭੂ ਦੀ ਸ਼ਰਨ ਵਿੱਚ ਪਏ ਰਹੋ ਜਿਸ ਨੇ ਸਾਰੇ ਜਹਾਨ ਨੂੰ ਪੈਦਾ ਕੀਤਾ। ਤੈਨੂੰ ਇਹ ਨਹੀਂ ਪੈਦਾ ਕੀਤਾ ਹੋਇਆ, ਸਾਰਾ ਜਹਾਨ, ਸਾਰੇ ਜਹਾਨ ਨੂੰ ਸਾਂਭਿਆ ਹੋਇਆ ਉਹਨੇ, ਸਾਰੇ ਜੀ ਪੈਦਾ ਕੀਤੇ ਹੋਏ, ਸਾਰੇ ਜੀਆਂ ਨੂੰ ਰਿਜ਼ਕ ਦੇ ਰਿਹਾ, ਸਾਰੇ ਜੀਆਂ ਨੂੰ ਰੋਟੀ ਦੇ ਰਿਹਾ। ਤੈਨੂੰ ਆਪਣਾ ਪਿਆ ਹੋਇਆ ਫਿਕਰ, ਹਰ ਬੰਦੇ ਨੂੰ ਆਪਣਾ ਆਪਣਾ ਪਿਆ ਹੋਇਆ। ਪਰ ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜ ਕੇ, ਗੁਰੂ ਦੀ ਬਾਣੀ ਨਾਲ ਜੁੜ ਕੇ, ਪ੍ਰਭੂ ਦੇ ਨਾਮ ਨਾਲ ਡੂੰਘੀ ਸਾਂਝ ਪਾ ਲੈਂਦਾ, ਉਸ ਨੂੰ ਉਹਦੇ ਸਾਰੇ ਫਿਕਰ ਦੂਰ ਹੋ ਜਾਂਦੇ, ਉਸ ਨੂੰ ਸਮਝ ਆਉਂਦੀ ਹੈ ਜੋ ਕੁਝ ਵੀ ਕਰ ਰਿਹਾ ਪ੍ਰਭੂ ਕਰ ਰਿਹਾ, ਉਹਦਾ ਕੀਤਾ ਹੋਇਆ ਚੰਗਾ ਵੀ ਲੱਗਣ ਲੱਗ ਜਾਂਦਾ। ਫਿਰ ਉਹਦੀ ਸ਼ਰਨ ਵਿੱਚ ਪੈ ਕੇ ਉਹਦਾ ਸ਼ੁਕਰਾਨਾ ਕਰਦਾ ਕਿ ਹੇ ਪ੍ਰਭੂ, ਮੈਨੂੰ ਆਪਣੀ ਸ਼ਰਨ ਵਿੱਚ ਰੱਖ, ਕਿਉਂਕਿ ਸਾਰਾ ਜਹਾਨ ਤੇਰਾ ਹੀ ਪੈਦਾ ਕੀਤਾ ਹੋਇਆ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।